ਹਾਂਜੀ ਦੋਸਤੋ, ਆਜੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਲੱਗੇ ਹਾਂ। ਆਪਾਂ ਨਾ ਆਹ ਆੜੂਆਂ ਦੇ ਤੇ ਅੰਬਾਂ ਦੇ ਬੂਟੇ ਮੰਗਾਏ ਨੇ, ਉਹ ਵੀ ਔਨਲਾਈਨ ਮੰਗਾਏ ਨੇ। ਬਹੁਤ ਵਧੀਆ ਕੁਆਲਿਟੀ ਮਿਲੀ ਆਪਾਂ ਨੂੰ। ਆਪਾਂ ਅੱਗੇ ਵੀ ਕਿਸੇ ਘਰੇ ਔਨਲਾਈਨ ਮੰਗਾ ਕੇ ਲਾਏ ਸੀ ਤੇ ਬਹੁਤ ਵਧੀਆ ਚੀਜ਼ ਨਿਕਲੀ, ਬਹੁਤ ਵਧੀਆ ਕੁਆਲਿਟੀ ਨਿਕਲੀ ਹੈ। ਕਿਉਂਕਿ ਆਪਾਂ ਨਾ ਲੋਕਲ ਜਿਹੜਾ ਨਰਸਰੀਆਂ ਤੋਂ ਖਰੀਦਦੇ ਆ, ਕਈ ਵਾਰੀ ਉਹ ਬੂਟੇ ਤਾਂ ਬਹੁਤ ਵਧੀਆ ਦਿੰਦੇ ਨੇ, ਪਰ ਉਹਨਾਂ 'ਚੋਂ ਫਲ ਨਹੀਂ ਵਧੀਆ ਲੱਗਦਾ, ਠੀਕ ਹੈ। ਤੇ ਇਹ ਤੁਸੀਂ ਔਨਲਾਈਨ ਵੀ ਮੰਗਾ ਸਕਦੇ ਜੀ। ਆਹ ਦੇਖ ਲਓ ਕਿੰਨੇ ਵਧੀਆ ਨਿਕਲੇ ਨੇ, ਠੀਕ ਹੈ। ਤੇ ਤੁਸੀਂ ਵੀ ਮੇਰੇ ਭਰਾ ਜ਼ਰੂਰ ਮੰਗਾਓ। ਇੱਕ ਤਾਂ ਆਪਣੇ ਜਿੰਨੀ ਹਰਿਆਲੀ ਹੋਊਗੀ, ਇੱਕ ਫਰੂਟ ਖਾਣ ਨੂੰ ਮਿਲੂਗਾ। ਬਹੁਤ ਵਧੀਆ ਚੀਜ਼ ਹੈ ਤੇ ਮੇਰੇ ਭਰਾ ਸ਼ੇਅਰ ਵੀ ਕਰਿਓ ਅੱਗੇ। ਆਪਾਂ ਆਹ ਜਿਹੜਾ ਨਰਸਰੀ 'ਚੋਂ ਮੰਗਾਇਆ ਸੀਗਾ, ਆਹ ਦੋਵੇਂ ਬੂਟੇ ਆਹ ਲੋਕਲ ਨਰਸਰੀ 'ਚੋਂ ਮੰਗਾਏ ਸੀ। ਪਰ ਇਹ ਨਾ ਕਈ ਨਰਸਰੀਆਂ ਵਾਲੇ ਬਹੁਤ ਵਧੀਆ ਨੇ ਜਿਹੜੇ ਕੁਆਲਿਟੀ ਵੇਚਦੇ ਨੇ ਵਧੀਆ। ਕਈ ਵੀਰ ਜਿਹੜੇ ਨੇ ਉਹ ਵਧੀਆ ਕੁਆਲਿਟੀ ਨਹੀਂ ਦਿੰਦੇ, ਉਹਨਾਂ ਨੂੰ ਓਨਾ ਵਧੀਆ ਫਰੂਟ ਨਹੀਂ ਲੱਗਦਾ। ਬੂਟੇ ਬਹੁਤ ਵਧੀਆ ਹੁੰਦੇ ਨੇ ਪਰ ਫਰੂਟ ਨਹੀਂ ਵਧੀਆ ਲੱਗਦਾ। ਤੇ ਇਹ ਚੀਜ਼ ਔਨਲਾਈਨ ਤੇ ਆਪਾਂ ਨੂੰ ਬੂਟੇ ਵੀ ਵਧੀਆ ਮਿਲਦੇ ਨੇ ਤੇ ਫਰੂਟ ਵੀ ਬਹੁਤ ਵਧੀਆ ਦਿੰਦੇ ਨੇ ਬੂਟੇ, ਠੀਕ ਹੈ। ਤੇ ਇਹ ਮੇਰੇ ਭਰਾ ਜ਼ਰੂਰ ਟਰਾਈ ਕਰਕੇ ਵੇਖਿਓ, ਆਪਦੇ ਘਰਾਂ 'ਚ ਤੇ ਮੋਟਰਾਂ ਤੇ ਜ਼ਰੂਰ ਲਾਓ। ਇੱਕ ਤਾਂ ਹਰਿਆਲੀ ਹੋਊਗੀ, ਇੱਕ ਫਰੂਟ ਮਿਲੂ ਖਾਣ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ।